ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਹੁੰਦੀ ਹੈ ਅਤੇ ਦੋ ਦੇਸ਼ ਬਣਦੇ ਹਨ, ਪਾਕਿਸਤਾਨ ਅਤੇ ਭਾਰਤ, ਜਿੱਥੇ ਕਦੇ ਨਾ ਕਿਤੇ ਸਰਹੱਦਾਂ ਦੀਆਂ ਲੀਕਾਂ ਖਿੱਚੀਆਂ ਗਈਆਂ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਮੋਹਰੀਆਂ ਤੰਦਾਂ ਅਜੇ ਵੀ ਪਿਆਰ ਉਸੇ ਤਰ੍ਹਾਂ ਮੌਜੂਦ ਹੈ। ਇਸ ਦੀ ਇੱਕ ਵੱਡੀ ਮਿਸਾਲ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ। ਪਾਕਿਸਤਾਨ ਦੇ ਹੁਣ ਵਸਨੀਕ ਨੇ ਜੋ ਕਿ ਭਾਰਤ ਨੂੰ ਛੱਡ ਕੇ ਗਏ ਸਨ, ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਮਚੜਾਵਾਂ, ਉੱਥੋਂ ਦੇ ਅਹਿਮਦ ਖੁਰਸ਼ੀਦ, ਜਿਨ੍ਹਾਂ ਦੀ ਉਮਰ ਹੁਣ ਕਰੀਬ ਬਾਨਵੇਂ ਸਾਲ ਦੱਸੀ ਜਾ ਰਹੀ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਮਹਿਜ ਪੰਦਰਾਂ ਸਾਲ ਦੇ ਸਨ ਜਦੋਂ ਇਹ ਪਾਕਿਸਤਾਨ ਚਲੇ ਗਏ। ਅੱਜ ਉਹ ਆਪਣੇ ਪਿੰਡ ਵਿੱਚ ਵਾਪਸ ਆਏ ਹਨ, ਪਿੰਡ ਵਾਸੀਆਂ ਨੂੰ ਮਿਲਣ ਵਾਸਤੇ ਆਏ ਹਨ ਅਤੇ ਪਿੰਡ ਵਾਸੀਆਂ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਸਰਪੰਚ ਸਾਹਿਬ ਅਤੇ ਹੋਰ ਪਤਵੰਤੇ ਸੱਜਣਾ ਵੱਲੋਂ ਉਹਨਾਂ ਨਿੱਘਾ ਸਵਾਗਤ ਕੀਤਾ ਗਿਆ ਹੈ। ਖੁਰਸ਼ੀਦ ਜੀ ਨੇ ਕੁਝ ਯਾਦਾਂ ਤਾਜ਼ਾ ਕੀਤੀਆਂ ਹਨ। ਇੱਥੋਂ ਦੇ ਪਤਵੰਤੇ ਸੱਜਣਾ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।
ਹਾਂ, ਤੇ ਮੈਂ ਪਿੰਡ 'ਚ ਪਹੁੰਚ ਗਿਆ ਤੇ ਬਹੁਤ ਖੁਸ਼ੀ ਹੋਈ ਆ।
ਹਾਂ।
ਸਾਰਾ ਪਿੰਡ ਹੀ ਖੁਸ਼ ਵਾ ਤੇ ਮੇਰਾ ਵੀ ਖੁਸ਼, ਮੈਂ ਵੀ ਖੁਸ਼ ਹਾਂ।
ਹੂੰ। ਹੂੰ।
ਹਾਂ, ਮੈਂ ਧਰਤੀ ਵੇਖ ਲਈ, ਹਾਂ, ਚੌਂਕ ਵੇਖਣਾ ਸੀ, ਇਹ ਵੀ ਵੇਖ ਲਿਆ।
ਹੂੰ।
ਹਾਂ, ਖਾਨਕਾਹ ਵੇਖਣੀ ਸੀ, ਉਹ ਵੀ ਵੇਖ ਲਈ।
ਹੂੰ।
ਹਾਂ, ਅੱਗੋਂ ਮੈਂ ਹੁਣ ਉਹ ਇੱਧਰ ਨੂੰ ਜਾਣਾ।
ਘਰ ਆਪਣੇ ਆਪਣੇ ਘਰ ਜਾਣਾ?
ਹਾਂ, ਹਾਂ।
ਹੂੰ ਹੂੰ।
ਓਕੇ ਓਕੇ, ਲੈ ਕੇ ਚੱਲਦੇ ਆ।
ਹਾਂ।
ਯਾਦਾਂ ਕੁਛ ਪੁਰਾਣੀਆਂ ਯਾਦ ਹੋਣ ਇਸ ਪਿੰਡ ਦੀਆਂ?
ਬੜੀਆਂ, ਹਾਂ।
ਕਹਿੰਦੇ ਕੌਡੀ ਖੇਡਦੇ ਰਹੇ ਹੋ?
ਕਬੱਡੀ, ਘੋਲ, ਵੱਟਾ, ਦੌੜ।
ਹੂੰ।
ਬਾਰਾਂ ਮੀਲ ਮੈਂ ਜਾ ਭੱਜਦਾ ਸੀ ਇੱਥੋਂ
ਹੂੰ।
ਬਟਾਲਿਓਂ ਹੋ ਕੇ ਬਾਰਾਂ ਮੀਲਾਂ ਦੇ ਵਿੱਚ ਫਿਰ ਮੈਂ ਸਾਹ ਲੈਂਦਾ ਸੀ।
ਹੂੰ ਹੂੰ ਹੂੰ।
ਫਿਰ ਮੈਂ ਆਣ ਕੇ ਨਾਸ਼ਤਾ ਕਰਦਾ ਸੀ।
ਹੂੰ। ਆਪਣਾ ਪਿੱਛੇ ਕਿਹੜਾ ਪਿੰਡ ਆ ਜੀ ਪਾਕਿਸਤਾਨ 'ਚ?
ਪਾਕਿਸਤਾਨ 'ਚ ਭਲੇਰ, ਸਾਂਗਰੇ ਦੇ ਲਾਗੇ।
ਹਾਂ। ਤਹਿਸੀਲ ਜਿਹੜਾ ਕਿਹੜਾ? ਅੱਛਾ ਜੀ।
ਨਨਕਾਣਾ ਸਾਡਾ ਜ਼ਿਲ੍ਹਾ, ਅੱਗੇ ਸ਼ੇਖੂਪੁਰ ਸੀ।
ਜੀ ਜੀ ਜੀ। ਤੇ ਇੱਥੇ ਇੱਥੇ ਆਏ ਹੋ, ਪਰਿਵਾਰ 'ਚ ਕੌਣ ਕੌਣ ਆ ਪਿੱਛੇ?
ਇੱਥੇ ਤੇ ਮਸਾਲ।
ਨਹੀਂ, ਉੱਥੇ ਪਿੱਛੇ ਤੁਹਾਡੇ ਪਰਿਵਾਰ ਚ ਕੌਣ ਕੌਣ ਆ?
ਪਿੱਛੇ ਸਾਡੇ ਬੰਦੇ ਉੱਥੇ ਖਿੱਲਰ ਗਏ ਆ।
ਹਾਂਜੀ।
ਇਸ ਵਾਸਤੇ ਕੁਛ ਬੈਠੇ ਗੁੱਜਰ ਸਿੰਘ ਆਏ, ਉਹ ਜਣਾ ਆਇਆ ਸੀ ਸੜਕ ਤੇ।
ਜੀ। ਹੂੰ।
ਓਕੇ।
ਹਾਂ, ਕੁਛ ਛੱਬੀਆਂ ਛੱਬੀਆਂ
ਹੂੰ।
ਉਹ ਢੋਟੀਆਂ ਦੇ ਲਾਗੇ ਆ।
ਆਪਣੇ ਜੱਦੀ ਪਿੰਡ 'ਚ ਪੈਰ ਪਾਏ ਆ ਤੁਹਾਨੂੰ, ਤੁਸੀਂ ਕਿੱਦਾਂ ਦੀ ਲੱਗੀ ਜ਼ਮੀਨ, ਕਿੱਦਾਂ ਦੀ ਲੱਗੀ ਆਬੋ ਹਵਾ, ਲੋਕ ਕਿੱਦਾਂ ਦੇ ਲੱਗੇ?
ਇਹ ਜ਼ਮੀਨ ਜਿਹੜੀ ਆ, ਇਹਦੇ ਨਾਲ ਰਲਦੀ ਕੋਈ ਸ਼ੈ ਨਹੀਂ।
ਹੂੰ।
ਇਹ ਜ਼ਮੀਨ ਸਭ ਤੋਂ ਹਰ ਜ਼ਿਲ੍ਹੇ ਦੇ ਵਿੱਚੋਂ ਇਹ ਅੱਵਲ ਦਰਜਾ ਹੈ, ਪਹਿਲੇ ਨੰਬਰ 'ਤੇ।
ਹੂੰ। ਹੂੰ।
ਪਾਣੀ ਇਹਦਾ ਸਹੀ।
ਹੂੰ।
ਜਦੋਂ ਮਾਂ ਬਿਮਾਰ ਹੋਵੇ ਤੇ ਬੱਚਾ ਵੀ ਬਿਮਾਰ ਹੁੰਦਾ।
ਹਾਂ।
ਹੈਂ, ਇਹ ਬਹੁਤ ਸਹੀ ਬ- ਕੀਤਾ।
ਹੂੰ ਹੂੰ। ਹੂੰ।
ਹਾਂ।
ਪਾਣੀ ਕਿੱਦਾਂ ਦਾ ਲੱਗਾ ਫਿਰ ਇੱਥੋਂ ਦਾ?
ਪਾਣੀ ਦੀ ਮੈਨੂੰ ਤਾਂ ਦੁੱਧ ਹੀ ਪੀ, ਮੈਂ ਇੱਦਾਂ ਪੀ ਲਿਆ।
ਹੂੰ।
ਹਾਂ।
ਠੀਕ ਹੈ।
ਮੈਂ ਜੋ ਇੱਕ ਗਲਾਸ ਵੱਧ ਪੀਤਾ।
ਠੀਕ ਹੈ।
ਤੇ ਮੈਂ ਅੱਲਾ ਅੱਗੇ ਦੁਆ ਕੀਤੀ ਵੀ ਵਾਹ ਉਹ ਮਾਲਕਾ, ਉਹ ਮੈਨੂੰ ਇਹ ਪਾਣੀ ਮੇਰੇ ਨਸੀਬਾਂ 'ਚ ਸੀ, ਮੈਂ ਆਣ ਕੇ ਪੀ ਲਿਆ।
ਹੂੰ।
ਅੱਸੀ ਨੱਬੇ ਸਾਲ ਬਾਅਦ ਮੈਂ ਆਇਆ।
ਹੂੰ ਹੂੰ ਹੂੰ।
ਹਾਂ।
ਲੋਕਾਂ ਦਾ ਪਿਆਰ ਕਿੱਦਾਂ ਦਾ ਮਿਲਿਆ?
ਹਾਂ।
ਲੋਕਾਂ ਦਾ ਪਿਆਰ ਕਿੱਦਾਂ ਦਾ ਮਿਲਿਆ?
ਸਾਰਾ ਮੌਕਾ ਜਵਾਨੀ ਮੈਂ ਐਦਾਂ ਫਿਰ ਜਦੋਂ ਸੋਚਣਾ, ਕਈ ਵਾਰਾਂ ਖਾਬ ਦੇ ਵਿੱਚ ਆਉਣਾ ਤੇ ਮੈਂ ਖੂਹ ਦੇ ਮਣ ਦੇ ਉੱਤੇ ਹੀ ਬੈਠੇ ਆ, ਫਲਾਣਾ ਫਲਾਣਾ ਬੰਦਾ।
ਹੂੰ। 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 ਹੂੰ।
ਹੈਂ, ਤੇ ਹੱਸਦੇ ਆ ਵੀ ਅੱਜ ਜਾਣਾ ਕਬੱਡੀ ਖੇਡਣ।
ਹੂੰ। ਸੁਪਨਿਆਂ 'ਚ ਯਾਦ ਆਉਂਦਾ ਸੀ ਪਿੰਡ?
ਹਾਂ, ਸੁਪਨੇ।
ਹਾਂ।
ਤੇ ਤੇ ਆਖਣਾ, ਸਾਡੇ ਤਾਏ ਨੇ ਆਖਣਾ, ਤੂੰ ਤੇਰਾ ਰੂਹ ਹੈ ਹੀ ਉੱਥੇ ਆ।
ਅੱਛਾ।
ਹਾਂ ਹਾਂ, ਉਹ ਮੈਂ ਕਿਹਾ ਝਾੜਾ ਸਾਡਾ ਵੀ ਰੂਹ ਉੱਥੇ ਹੀ ਆ।
ਹਾਂ।
ਹਾਂ, ਅਖੇ ਹੁਣ ਸਾਡੀ ਪੇਸ਼ ਨਹੀਂ ਜਾਂਦੀ।
ਹੂੰ।
ਹਾਂ।
ਅੱਲਾ ਦੀ ਮਿਹਰ ਹੋ ਗਈ, ਬਖਸ਼ਿਸ਼ ਹੋ ਗਈ।
ਤੇ ਅੱਲਾ ਦੀ ਰਹਿਮਤ ਹੋ ਗਈ ਤੇ ਮੈਂ ਆ ਗਿਆ ਇੱਥੇ।
ਅ,
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਤੇ ਮੈਂ ਸਾਬਕਾ ਸਰਪੰਚ ਸਰਦਾਰ ਚਰਨਜੀਤ ਸਿੰਘ ਦਾ ਬੇਟਾ ਹਾਂ ਤੇ ਮੈਂ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਕੈਨੇਡਾ ਵਿੱਚ ਰਹਿ ਰਿਹਾ ਹਾਂ ਤੇ ਇਸ ਪਿੰਡ ਦਾ ਮੈਂ ਜੰਮਪਲ ਆ।
ਹੂੰ।
ਆ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਭਾਈ ਸਾਹਿਬ, ਸਾਡੇ ਕੋਲ ਪਹਿਲਾਂ ਐਕਸਪੋਰਟ ਦਾ ਕੰਮ ਹੁੰਦਾ ਸੀ, ਪਾਕਿਸਤਾਨ ਨੂੰ ਸਬਜ਼ੀਆਂ, ਫਲ ਫਰੂਟ ਅਸੀਂ ਐਕਸਪੋਰਟ ਕਰਦੇ ਰਹੇ ਹਾਂ। ਤੇ ਮਤਲਬ ਉਹ ਜਦੋਂ ਮਾਲ ਉੱਧਰੋਂ ਆਉਣਾ ਜਾਣਾ ਤੇ ਵਪਾਰੀਆਂ ਨਾਲ ਰਿਲੇਸ਼ਨ ਬਣਦੇ, ਤੇ ਉਹ ਮੇਰੇ ਭਾਈ ਸਾਹਿਬ ਜਿਹੜੇ ਦੂਸਰੇ ਜਿਹੜੇ ਨੰਬਰਦਾਰ ਆ ਇਸ ਵੇਲੇ ਮੌਜੂਦਾ ਪਿੰਡ ਦੇ, ਉਹ ਗਏ ਪਾਕਿਸਤਾਨ ਤੇ ਉਹਨਾਂ ਨੂੰ ਇਹਨਾਂ ਦੇ ਸੱਜਣ ਮਿਲੇ।
ਹੂੰ। ਹੂੰ।
ਜਦੋਂ ਪੁੱਛਿਆ ਤੁਹਾਡਾ ਜ਼ਿਲ੍ਹਾ ਕਿਹੜਾ, ਉਹਨਾਂ ਕਿਹਾ ਜੀ ਗੁਰਦਾਸਪੁਰ। ਗੁਰਦਾਸਪੁਰ 'ਚ ਕਿਹੜਾ? ਉਹਨਾਂ ਕਿਹਾ ਤਹਿਸੀਲ ਬਟਾਲਾ ਤੇ ਪਿੰਡ ਮਚਰਾਵਾਂ। ਜਦੋਂ ਇਹਨਾਂ ਨੇ ਇਹਨਾਂ ਦੇ ਕੰਨ 'ਚ ਆਵਾਜ਼ ਪਈ ਵੀ ਪਿੰਡ ਮਚਰਾਵਾਂ ਦੀ, ਇਹਨਾਂ ਨੇ ਤੇ ਉਹਨਾਂ ਨੂੰ ਮਤਲਬ ਜੱਫੀਆਂ ਪਾਈਆਂ ਤੇ ਮਿਲੇ ਤੇ ਮਤਲਬ ਜਾਣੀ ਕਿ ਜਿਵੇਂ ਪੁੱਤ ਭਤੀਜੇ ਮਿਲੇ ਹੁੰਦੇ ਆ।
ਹੂੰ।
ਤੇ ਫਿਰ ਇਹਨਾਂ ਨਾਲ ਗੱਲਬਾਤ ਹੋਣ ਲੱਗ ਪਈ। ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਕਿਸੇ ਤਰੀਕੇ ਨਾਲ ਨਾ ਮਤਲਬ ਜੇ ਤੁਸੀਂ ਮੈਨੂੰ ਮਚਰਾਵਾਂ ਵਿਖਾ ਦਿਓ ਤਾਂ ਸਮਝ ਲਓ ਮੇਰਾ ਹੱਜ ਹੋ ਜਾਊਗਾ, ਕਿਉਂਕਿ ਮੱਕਾ ਮਦੀਨਾ ਜਿਵੇਂ ਮੁਸਲਮਾਨ ਭਾਈਚਾਰੇ ਵਾਸਤੇ ਬੜਾ ਅਹਿਮੀਅਤ ਰੱਖਦਾ ਆ, ਤੇ ਆਂਦੇ ਵੀ ਸਾਡੇ ਵਾਸਤੇ ਮਚਰਾਵਾਂ ਹੱਜ ਆ ਦੇ ਬਰਾਬਰ ਆ।
ਹੂੰ। ਅੱਛਾ। ਜੀ ਜੀ। ਹੂੰ।
ਤੇ ਅਸੀਂ ਕੋਸ਼ਿਸ਼ ਨਿਰੰਤਰ ਜਾਰੀ ਰੱਖੀ। ਲਾਸਟ ਈਅਰ ਵੀ ਇਹਨਾਂ ਦਾ ਵੀਜ਼ਾ ਅਪਲਾਈ ਕੀਤਾ ਸੀ, ਪਰ ਕਿਸੇ ਕਾਰਨ ਨਾ ਵੀਜ਼ਾ ਲੱਗ ਸਕਿਆ, ਤੇ ਇਸ ਵਾਰੀ ਫਿਰ ਦੁਬਾਰਾ ਰੀਟਰਾਈ ਕੀਤੀ ਤੇ ਬਾਕੀ ਇਹਨਾਂ ਦਾ ਦਾਣਾ ਪਾਣੀ ਕਰਮਾਂ 'ਚ ਸੀਗਾ, ਤੁਹਾਡਾ ਸਾਰੇ ਸੱਜਣਾਂ ਦਾ ਮੇਲ ਮਿਲਾਪ ਹੋਣਾ ਸੀ ਤੇ ਇਹਨਾਂ ਨੂੰ ਐਰਕੀ ਸਰਕਾਰ ਨੇ ਵੀਜ਼ਾ ਦਿੱਤਾ।
ਹੂੰ।
ਜਦੋਂ ਅਸੀਂ ਪਿੰਡ ਆਪਣੇ ਘਰ ਆਏ ਹਾਂ ਕੱਲ੍ਹ ਸ਼ਾਮੀ, ਤੇ ਅਸੀਂ ਰੋਡ ਤੇ ਹੀ ਕਾਰ ਖਿਲਾਰਤੀ, ਤੇ ਸਭ ਤੋਂ ਪਹਿਲਾਂ ਜਦੋਂ ਬਾਪੂ ਕਾਰ 'ਚ ਉਤਰਿਆ, ਪੈਰ ਰੱਖਿਆ ਤੇ ਇਹਨੇ ਲਾ ਕੇ ਧਰਤੀ ਨੂੰ ਪੈ ਆਪਣੇ ਹੱਥ ਤੇ ਜਦੋਂ ਚੁੰਮਿਆ ਤੇ ਆਂਦਾ ਵੀ ਅੱਜ ਮੈਂ ਸਾਊਦੀ ਅਰਬ ਆਇਆ ਆ।
ਹੂੰ।
ਤੇ then ਜਦੋਂ ਘਰ ਗਏ, ਇਹਨਾਂ ਨੂੰ ਪਾਣੀ ਦਿੱਤਾ ਤੇ ਮੈਂ ਕਿਹਾ ਲਓ ਬਜ਼ੁਰਗੋ ਪਾਣੀ ਪੀ ਲਓ। ਕਹਿੰਦੇ ਯਾਰਾ ਕਹਿਣ ਨੂੰ ਤੇ ਪਾਣੀ ਆ, ਪਰ ਇਹ ਦੁੱਧ ਤੋਂ ਵੱਧ ਆ, ਵੀ ਮਚਰਾਵਾਂ ਦਾ ਜਿਹੜਾ ਪਾਣੀ ਵੀ ਮੈਨੂੰ ਦੁੱਧ ਵਰਗਾ ਲੱਗਦਾ ਆ।
ਹੂੰ ਜੀ ਹੂੰ
ਤੇ ਹੁਣ ਸਾਡਾ ਪਿੰਡ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਹਿਸਾਬ ਨਾਲ ਲਾਈਏ ਤੇ ਮੇਰਾ ਖਿਆਲ ਸ਼ਾਇਦ ਹੀ ਕਿਸੇ ਪਿੰਡ ਦੇ ਇੰਨੇ ਐਨ ਆਰ ਆਈ ਲੋਕ ਹੋਣ ਜਿੰਨੇ ਮਚਰਾਵਾਂ ਦੇ ਆ।
ਹੂੰ
ਤੁਸੀਂ ਪਿੰਡ ਦੇ ਚਾਰ ਚੁਫੇਰੇ ਘੁੰਮ ਕੇ ਵੇਖ ਲਓ, ਪਿੰਡ ਦੇ ਸੈਂਟਰ 'ਚ ਕਿਸੇ ਗਲੀ 'ਚ ਵੜ ਕੇ ਵੇਖ ਲਓ, ਮਤਲਬ ਡਬਲ ਸਟੋਰੀ ਤੁਹਾਨੂੰ ਕੋਠੀ ਵਿਰਲੀ ਮਿਲੂਗੀ, ਉੱਪਰ ਵੀ ਮੌਂਟੀ ਤੀਜੀ ਮੰਜ਼ਿਲ ਤੇ ਵੀ ਬਣੀ ਹੋਊਗੀ।
ਹੂੰ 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 ਹੂੰ
ਸੋ ਵਧੀਆ ਆ ਪਿੰਡ। ਤੇ ਮੈਂ ਨਾ ਜੇ ਵਧੀਆ ਕਰਕੇ ਸ਼ਾਇਦ ਬਾਪੂ ਨਾਲ ਦੁਬਾਰਾ ਫਿਰ ਟਾਈਮ ਮਿਲਿਆ ਤੇ ਆਪਣੇ ਪਿੰਡ।
ਬਜ਼ੁਰਗਾਂ ਨੇ ਕੁਝ ਨਾਂ ਦੱਸੇ ਆਪਣੇ ਯਾਰਾਂ ਦੋਸਤਾਂ ਦੇ, ਪੁਰਾਣੀਆਂ ਯਾਦਾਂ ਕੁਝ?
ਹਾਂਜੀ, ਕਿਉਂਕਿ ਜਿਹੜੇ ਸਾਡਾ ਪਿੰਡ, ਜਿਵੇਂ ਅਸੀਂ ਆਪਣੇ ਪਿੰਡ ਬਾਰੇ ਇਹਨਾਂ ਨੂੰ ਕੁਛ ਨਹੀਂ ਪੁੱਛ ਸਕਦੇ, ਫਲਾਣੇ ਨੂੰ ਜਾਣਦੇ ਹੋ, ਫਲਾਣੇ ਨੂੰ, ਕਿਉਂਕਿ ਸਾਡਾ ਪਿੰਡ ਹੀ ਸਾਰਾ ਹੀ ਬਾਹਰੋਂ ਉੱਠ ਕੇ ਆਏ ਆ। ਪਰ ਜਿਹੜੇ ਮਚਰਾਵਾਂ ਦੇ ਨਾਲ ਨਾਲ ਪਿੰਡ ਆ, ਜਿਵੇਂ ਨਾਰਾ ਚੱਕ 'ਚ ਸਾਡੇ ਦੋ ਤਿੰਨ ਪਰਿਵਾਰ ਆ, ਸਰਦਾਰ ਊਧਮ ਸਿੰਘ ਹੁਣੀ ਜਾਂ ਬਾਪੂ ਗੁੱਜਰ ਸਿੰਘ ਹੁਣੀ, ਇਹ ਇੱਧਰ ਦੇ ਵਸਨੀਕ ਤੇ ਵਸਿੰਦੇ, ਇੱਧਰ ਦੇ ਰਹਿਣ ਵਾਲੇ ਵਾਸੂ ਆ, ਉਹਨਾਂ ਨੂੰ ਇਹ ਜਾਣਦੇ ਆ।
ਠੀਕ ਹੈ।
ਫਿਰ ਨਾਲ ਅੱਗੇ ਆਪਣਾ ਪਿੰਡ ਪੇਜੋ ਚੱਕ ਆ ਗਿਆ। ਪੇਜੋ ਚੱਕ ਦੇ ਪੰਜਾਂ ਸੱਤਾਂ ਬੰਦਿਆਂ ਦਾ ਨਾਂ ਲੈਂਦੇ ਆ।
ਹੂੰ ਹੂੰ
ਉਹਨਾਂ 'ਚੋਂ ਮੇਰਾ ਉਹ ਬਾਪੂ ਤੇ ਸਾਰੇ ਰੱਬ ਨੂੰ ਪਿਆਰੇ ਹੋ ਗਏ, ਪਰ ਉਹਨਾਂ ਦੀ ਔਲਾਦ ਹੈਗੀ ਆ।
ਹੂੰ
ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਉਹਨਾਂ ਨੂੰ ਮਿਲਾਉਣ ਦੀ, ਉਹਨਾਂ ਦੀ ਔਲਾਦ ਨਾਲ ਜਿਨ੍ਹਾਂ ਨਾਲ ਇਹ ਖੇਡਦੇ ਰਹੇ।
ਠੀਕ ਹੈ।
ਤੇ ਫਿਰ ਕਿਸ਼ਨਕੋਟ, ਕਿਸ਼ਨਕੋਟ ਸਾਡੇ ਇੱਕ ਬੜਾ ਸੌਖਾ ਪਰਿਵਾਰ ਸੀ, ਰਾਜੇ, ਉਹਨਾਂ ਨੂੰ ਅਸੀਂ ਰਾਜੇ ਕਰਕੇ ਕਹਿੰਦੇ ਆ ਸਾਡੇ ਲੋਕ।
ਹੂੰ
ਤੇ ਉਹ ਮਤਲਬ ਆਂਦੇ ਵੀ ਅਸੀਂ ਉਹਨਾਂ ਕੋਲ ਜਾਂਦੇ ਰਹੇ, ਮਿਲਦੇ ਰਹੇ ਹਾਂ।
ਹੂੰ
ਉਹਨਾਂ ਕੋਲ ਕਾਫੀ ਜ਼ਮੀਨ ਜਾਇਦਾਦ ਸੀ ਤੇ ਈਵਨ ਕਿ ਉਹਨਾਂ ਦੀ ਥੋੜ੍ਹੀ ਬਹੁਤੀ ਪੈਲੀ ਵੀ ਹਿੱਸੇ ਠੇਕੇ ਤੋਂ ਉਸ ਸਮੇਂ ਉਸ ਟਾਈਮ 'ਚ ਵਾਹੁੰਦੇ ਰਹੇ ਆ।
ਹੂੰ ਹੂੰ
ਫਿਰ ਚੀਮਾ ਖੁੱਡੀ ਆ ਇੱਧਰ ਸਾਡੇ ਨਾਲ ਵੱਡਾ ਪਿੰਡ ਗਾਲੋ ਵਾਲਾ, ਨੂਰਪੁਰ, ਨੂਰਪੁਰ ਸਾਡੇ ਇੱਥੇ ਮੰਦਿਰ ਦੀ ਪੈਲੀ ਵੱਜਦੀ ਆ ਤੇ ਉੱਥੇ ਤੀਆਂ ਲੱਗਦੀਆਂ ਹੁੰਦੀਆਂ ਸਾਡੇ ਹੋਸ਼ 'ਚ।
ਹੂੰ ਹੂੰ
ਤੇ ਇਹ ਆਂਦੇ ਵੀ ਅਸੀਂ ਉੱਥੇ ਮਤਲਬ ਉਦੋਂ ਵੀ ਸਾਡੇ ਪਿੰਡ ਦੇ ਜਦੋਂ ਕੋਈ ਪ੍ਰੋਗਰਾਮ ਪ੍ਰੋਗਰਾਮ ਹੋਣਾ ਤਾਂ ਅਸੀਂ ਉੱਥੇ ਜਾ ਕੇ ਮਤਲਬ ਘੋਲ ਕਬੱਡੀਆਂ ਖੇਡਣੀਆਂ। ਤੇ ਇਹ ਤਾਂ ਅਸੀਂ ਆਪਣੇ ਹੋਸ਼ 'ਚ ਵੇਖਿਆ ਤੀਆਂ ਲੱਗਦੀਆਂ ਨਾ।
ਹੂੰ ਠੀਕ ਹੈ।
ਨੂਰਪੁਰ ਤੇ ਮਚਰਾਵਾਂ ਦੇ ਦੋਵੇਂ ਪਿੰਡ ਦੇ ਬੱਚੇ ਕੁੜੀਆਂ ਮੁੰਡਿਆਂ ਨੇ ਉੱਥੇ ਆ ਕੇ ਤੇ ਮਤਲਬ ਜੋ ਵੀ ਆਪਣੇ ਰੀਤੀ ਰਿਵਾਜ ਫੰਕਸ਼ਨ ਹੁੰਦੇ ਕਰਦੇ ਰਹੇ ਲੋਕ।
ਮੈਂ ਲਾਜਵੰਤ ਸਿੰਘ, ਛੋਟਾ ਨਾਮ ਲਾਟੀ ਹੈ ਜੀ ਮੇਰਾ। ਮੈਂ ਜਿੰਨੀ ਕੁ ਪਰਮਾਤਮਾ ਦੀ ਮੈਨੂੰ ਸੋਚ ਸੋਚ ਆ ਜਾਂ ਸਮਝ ਆ, ਮੈਂ ਸਮਝਦਾ ਜਿੱਦਾਂ ਬਜ਼ੁਰਗਾਂ ਨੇ ਕਿਹਾ ਕਿ ਮੇਰਾ ਹੱਜ ਹੋ ਗਿਆ, ਆਪਾਂ ਵੀ ਕਿਤੇ ਦਸ ਵੀਹ ਪੰਜਾਹ ਦਿਨ ਲਈ ਬਾਹਰ ਚੱਲ ਜਾਈਏ ਤਾਂ ਸਾਨੂੰ ਆਪਣੇ ਪਿੰਡ ਦੀ ਘਰ ਦੀ ਖਿੱਚ ਹੁੰਦੀ ਆ।
ਹੂੰ ਖਿੱਚਣੀ
ਪਰ ਮੈਂ ਸਮਝਦਾ ਇਹਨਾਂ ਦੀ ਜਿਹੜੀ ਸਤੱਤਰ ਸਾਲ ਦੀ ਖਿੱਚ ਆ, ਉਹ ਮੱਕੇ ਮਦੀਨੇ ਤੋਂ ਘੱਟ ਨਹੀਂ।
ਹੂੰ
ਵੇਖੋ ਜੀ, ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਹੀ ਘਰਾਂ ਚੋਂ ਬੀਬੀਆਂ, ਭੈਣਾਂ, ਬੱਚੀਆਂ, ਬਜ਼ੁਰਗ, ਕੋਈ ਘਰ ਦਾ ਜੀ ਸਾਡਾ ਨਹੀਂ ਰਿਹਾ ਜਿਨ੍ਹਾਂ ਨੇ ਇਹਨਾਂ ਦਾ ਸਵਾਗਤ ਵਾਸਤੇ ਨਹੀਂ ਆਏ।
ਹੂੰ
ਅਤੇ ਜਿੰਨੇ ਆਪਾਂ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਨੂੰ ਅੱਜ ਇੱਕ ਗੁਰੂ ਘਰ 'ਚ ਆ ਕੇ ਬਿਠਾ ਲਿਆ। ਬਿਲਕੁਲ ਜੀ ਜੀ ਵੇਖੋ ਜੀ, ਗੱਲ ਦਿਲ ਦੀ ਹੁੰਦੀ, ਜਿੱਥੇ ਕਿਸੇ ਦਾ ਦਿਲ ਆ। ਅੱਜ ਇਹਨਾਂ ਦਾ ਇਸ ਪਿੰਡ 'ਚ ਰੂਹ ਸੀ, ਦਿਲ ਸੀ ਅਤੇ ਇਹਨਾਂ ਨੂੰ ਸਕੂਨ ਮਿਲਿਆ।
ਹੂੰ
ਸਰਕਾਰਾਂ ਨੂੰ ਬੇਨਤੀ ਹੈ ਕਿ ਜਾਣਾ ਇਸ ਸੰਸਾਰ ਤੋਂ ਸਾਰੀ ਦੁਨੀਆ ਨੇ ਆ, ਪਰ ਜਿਨ੍ਹਾਂ ਜਿਨ੍ਹਾਂ ਦੀ ਆਤਮਾ ਰੀਝ ਆ ਉਹਨਾਂ ਦੀ ਪੂਰੀ ਕਰ ਦੇਣੀ ਚਾਹੀਦੀ ਆ।
ਸੇ ਪਰਿਵਾਰ ਬਹੁਤ ਜ਼ਿਆਦਾ ਹੂੰ ਹੂੰ
ਇੱਥੇ ਕੁ ਉਮਰ 'ਚ ਆ ਕੇ ਖੁੱਲ੍ਹੇ ਵੀਜ਼ੇ ਦੇਣੇ ਚਾਹੀਦੇ ਆ ਕਿ ਉਹ ਆਪਣਾ ਜਿਹੜਾ ਜਨਮ ਭੂਮੀ ਨੂੰ ਆਣਾ ਹਰ ਬੰਦਾ ਵੇਖ ਸਕੇ। ਮੇਰੇ ਬਜ਼ੁਰਗ ਦਾਦਾ ਜੀ ਸਰਦਾਰ ਬੂਟ ਸਿੰਘ ਇੱਕ ਸੌ ਚਾਰ ਸਾਲ ਦੇ ਪੂਰੇ ਹੋਏ, ਉਹਨਾਂ ਦੀ ਵੀ ਆਖਰੀ ਇੱਛਾ ਆਪਣਾ ਜੰਪਲ ਪਿੰਡ ਵੇਖਣ ਨੂੰ, ਚੱਕ ਨੰਬਰ ਤਿੰਨ ਸੌ ਇੱਕ, ਤਹਿਸੀਲ ਟੋਬਾ ਟੇਕ ਸਿੰਘ ਸੀ, ਪਰ ਅਸੀਂ ਨਹੀਂ ਦਿਖਾ ਸਕੇ।
ਹੂੰ
ਮੇਰਾ ਨਾਮ ਸਤਨਾਮ ਸਿੰਘ, ਰਿਟਾਇਰ ਜੇਈ।
ਕੀ ਕਹਿਣਾ ਕੀ ਕਹਿਣਾ?
ਬਹੁਤ ਸਭ ਕੁਝ ਮੈਂ ਵੇਖ ਕੇ ਬਹੁਤ ਬਾਪੂ ਜੀ ਖੁਸ਼ ਹੋਇਆ, ਕਿਉਂਕਿ ਅਸੀਂ ਪਹਿਲਾਂ ਇਹਨਾਂ ਨੂੰ ਮਿਲੇ ਹਾਂ। ਇਹ ਕਰਕੇ ਇਹਨਾਂ ਦੀ ਤ- ਤਮੰਨਾ ਸੀ ਕਿ ਮੈਂ ਆਪਣੇ ਪਿੰਡ 'ਚ ਜਾਵਾਂ ਤੇ ਅਸੀਂ ਖਾਹਿਸ਼ ਰੱਖੀ ਵੀ ਬਾਪੂ ਜੀ ਤੁਹਾਨੂੰ ਜ਼ਰੂਰ ਖੜਾਂਗੇ, ਤੇ ਉਹ ਮਹਾਰਾਜ ਨੇ ਕਿਰਪਾ ਕੀਤੀ ਏ, ਇਹ ਸਾਡੇ ਪਿੰਡ ਆਏ ਨੇ, ਆਪਣੇ ਪਿ- ਪਿੰਡ ਆਏ ਨੇ ਤੇ ਆਪਣੇ ਪਿੰਡ ਆਣ ਕੇ ਬਹੁਤ ਖੁਸ਼ ਹੋਏ ਨੇ।
ਅੱਛਾ ਜੀ।
ਤੇ ਅਸੀਂ ਵੀ ਅਸੀਂ ਨਨਕਾਣਾ ਸਾਹਿਬ ਮਿਲੇ ਇਹਨਾਂ ਨੂੰ ਤੇ ਉੱਥੇ ਸਾਨੂੰ ਮਿਲ ਕੇ ਨਾ ਬਹੁਤ ਇੱਜ਼ਤ ਮਾਣ ਦਿੱਤਾ ਇਹਨਾਂ, ਵਿਦ ਪਰਿਵਾਰ, ਇਕੱਲੇ ਨਹੀਂ, ਵਿਦ ਪਰਿਵਾਰ ਨੇ ਦਿੱਤਾ ਇੱਜ਼ਤ ਮਾਣ, ਤੇ ਅਸੀਂ ਵੀ ਪਰਿਵਾਰਾਂ ਸਮੇਤ ਹੀ ਇਹਨਾਂ ਦਾ ਇੱਜ਼ਤ ਮਾਣ ਕਰਨ ਡਏ ਹਾਂ।
ਤੁਸੀਂ ਪਹਿਲੀ ਵਾਰ ਕਿੱਥੇ ਮਿਲੇ ਸੀ? ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ?
ਸਰਕਾਰਾਂ ਨੂੰ ਕਹਿੰਦੇ ਆ ਵੀ ਜਿਹੜੇ ਵਡੇਰੀ ਉਮਰ ਦੇ ਸੱਠ ਸਾਲ ਤੋਂ ਉਤਾਂਹ ਨੇ, ਉਹਨਾਂ ਹੁਣ ਕਿਹੜੇ ਸੀ I D ਲੈ ਲੈਣੀ ਹੈ, ਉਹਨਾਂ ਤੇ ਆਮ ਜਾਣ ਦੇਣਾ, ਖੁੱਲ੍ਹੇ ਆਮ ਜਾਣ ਦੇਣਾ ਚਾਹੀਦਾ। ਇਹ ਕਰਕੇ ਮੈਂ ਤਾਂ ਸਰਕਾਰ ਦਾ ਤਹਿ ਦਿਲੋਂ ਕਹਿੰਦਾ ਵਾਂ ਵੀ ਇਹਨਾਂ ਨੂੰ ਆ- ਆਉਣ ਜਾਣ ਵਾਸਤੇ ਪਾਸਪੋਰਟ ਵਗੈਰਾ ਛੇਤੀ ਦਿੱਤੇ ਜਾਣ, ਜੋ ਕਿ ਆਪਣੀ ਆ ਆ ਕੇ ਜਾ ਕੇ ਆਪਣੀ ਜਨਮ ਭੂਮੀ ਵੇਖ ਸਕਣ।